ਢੰਡ ਪਿੰਡ ਦੀ ਸਾਰੀ ਸਾਧ ਸੰਗਤ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਅੱਜ ਤੁਹਾਡੇ ਹਲਕੇ 'ਚ ਆਏ ਹਾਂ, ਬਹੁਤ ਸਾਰੇ ਪਿੰਡਾਂ ਜਾ ਕੇ ਆਏ ਹਾਂ, ਬੜਾ ਮਾਣ ਸਤਿਕਾਰ ਮਿਲਿਆ, ਬੜਾ ਆਰਾਮ ਨਾਲ, ਆਰਾਮ ਨਾਲ, ਕੋਈ ਇੱਕ ਮਿੰਟ, ਇੱਕ ਮਿੰਟ, ਇੱਧਰ ਤੋਂ ਦੇਖ ਲਓ, ਇੱਧਰ ਤੋਂ ਦੇਖ ਲਓ, ਕੋਈ ਉਹ ਆਪਣੇ ਮੁੰਡੇ ਵੀਰੋ, 11 ਤਰੀਕ ਨੂੰ ਬਾਈ ਇਲੈਕਸ਼ਨ ਹੈ। ਤੁਸੀਂ ਪਹਿਲਾਂ ਵੀ ਬਹੁਤ ਸਾਰਾ ਮਾਣ ਸਤਿਕਾਰ ਦਿੱਤਾ ਸੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਹੁਤ ਸਾਰਾ ਮਾਣ ਸਤਿਕਾਰ ਤੁਸੀਂ ਪਹਿਲਾਂ ਵੀ ਦਿੱਤਾ ਹੈ, ਇਸ ਵਾਰ ਵੀ ਇਹੀ ਉਮੀਦ ਕਰਦੇ ਹਾਂ। ਜਿਸ ਤਰ੍ਹਾਂ ਭੈਣ ਕਹਿ ਕੇ ਗਈ ਹੈ, ਨੌਕਰੀਆਂ ਮਿਲੀਆਂ ਨੇ। ਬਹੁਤ ਸਾਰੇ ਪਿੰਡਾਂ 'ਚ ਮੈਨੂੰ ਮੁੰਡੇ ਮਿਲੇ ਨੇ, ਕੋਈ ਕਹਿੰਦਾ ਮੈਂ ਸਬ ਇੰਸਪੈਕਟਰ ਬਣ ਗਿਆ ਜੀ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ। ਕੋਈ ਕਹਿੰਦਾ ਜੀ ਮੈਨੂੰ ਨੌਕਰੀ ਮਿਲ ਗਈ। ਕੋਈ ਪਿੰਡ ਵਾਲੇ ਕਹਿੰਦੇ ਸਾਡੇ ਗਰਾਊਂਡ ਵਾਸਤੇ ਪੈਸੇ ਆ ਗਏ ਜੀ। ਕੋਈ ਪਿੰਡ ਵਾਲੇ ਕਹਿੰਦੇ ਸਾਡੀ ਸੜਕ ਚੌੜੀ ਹੋਣ ਲੱਗੀ। ਕੋਈ ਪੰਡੋਰੀ ਰਣ ਸਿੰਘ ਵਾਲੇ ਕਹਿੰਦੇ ਵੀ ਸਾਡੇ ਸੂਏ ਤੋਂ ਸਿੱਧੀ ਅੰਮ੍ਰਿਤਸਰ ਵਾਲੀ ਸੜਕ ਨੂੰ ਜਿਹੜਾ ਕੰਮ ਚੱਲ ਪਿਆ। ਪੰਜਾਬ ਦਾ ਹੁਣ ਰੰਗਲੇ ਪੰਜਾਬ ਦਾ ਚਿਹਰਾ ਥੋੜਾ ਥੋੜਾ ਦਿਖਣ ਲੱਗ ਗਿਆ। 2-3 ਸਾਲ ਲੱਗ ਗਏ ਇਹਨਾਂ ਦਾ ਜਿਹੜਾ ਗੰਦ ਪਾਇਆ ਹੋਇਆ ਸੀ ਉਹਨੂੰ ਸਾਫ਼ ਕਰਨ ਨੂੰ, ਤੇ ਹੁਣ ਇਸ ਗੱਡੀ ਦੀ, ਵਿਕਾਸ ਵਾਲੀ ਗੱਡੀ ਦੀ ਸਪੀਡ ਆਪਾਂ ਹੌਲੀ ਨਹੀਂ ਹੋਣ ਦੇਣੀ। ਢੰਡ ਪਿੰਡ ਨੇ ਪਹਿਲਾਂ ਵੀ ਬਹੁਤ ਸਾਰਾ ਸਾਥ ਦਿੱਤਾ ਹੈ, ਹੁਣ ਵੀ 11 ਤਰੀਕ ਨੂੰ ਇਹੀ ਉਮੀਦ ਕਰਦੇ ਹਾਂ ਕਿ ਆਓ ਇਕੱਠੇ ਹੋ ਕੇ ਆਪਾਂ ਪੰਜਾਬ ਨੂੰ, ਤਰਨ ਤਾਰਨ ਇਲਾਕੇ ਨੂੰ ਤਰੱਕੀਆਂ ਵੱਲ ਲੈ ਕੇ ਚੱਲੀਏ। ਵਧੀਆ ਸਕੂਲ ਬਣਨ, ਬੱਚੇ ਸਾਡੇ ਪੜ੍ਹਨ, ਅਫਸਰ ਬਣਨ, ਅਫਸਰ ਬਣਨਗੇ, ਘਰਾਂ ਦੀਆਂ ਗਰੀਬੀਆਂ ਚੱਕਣਗੇ।
ਚਲੋ।
ਨਹੀਂ ਤਾਂ ਸਾਡੇ ਬੱਚਿਆਂ ਵਾਸਤੇ ਇਹਨਾਂ ਨੇ ਸਕੂਲ ਜਾਣਬੁੱਝ ਕੇ ਬਣਾਏ ਨਹੀਂ ਵੀ ਜੇ ਪੜ੍ਹ ਲਿਖ ਕੇ ਫਿਰ ਸੋਚਣ ਲੱਗ ਜਾਣਗੇ, ਜੇ ਸੋਚਣ ਲੱਗ ਗਏ ਸਾਨੂੰ ਵੋਟ ਨਹੀਂ ਪਾਉਣੀ ਕਿਸੇ ਨੇ। ਇਹ ਇੱਥੇ ਹੀ ਸਾਨੂੰ ਗਰੀਬੀਆਂ 'ਚ ਹੀ ਗੋਲ ਗੰਧਾਰਿਆਂ 'ਚ ਪਾਈ ਫਿਰੇ ਨੇ। ਮਾਵਾਂ ਭੈਣਾਂ ਬੜੀ ਭਾਰੀ ਗਿਣਤੀ 'ਚ ਆਈਆਂ ਨੇ। ਤੁਹਾਡਾ ਆਉਣਾ ਸਾਡੇ ਲਈ ਇਹ ਸੰਕੇਤ ਹੈ ਕਿ ਜੇ ਤੁਹਾਡੇ ਬਿਨਾਂ ਘਰ ਨਹੀਂ ਚੱਲ ਸਕਦੇ, ਤੁਹਾਡੇ ਬਿਨਾਂ ਚੁੱਲ੍ਹੇ ਨਹੀਂ ਚੱਲ ਸਕਦੇ, ਤਾਂ ਤੁਹਾਡੇ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦਾ। ਕਿਉਂਕਿ ਚੁੱਲ੍ਹਿਆਂ ਦਾ ਤੁਹਾਨੂੰ ਪਤਾ ਹੈ ਕਿ ਕਿਵੇਂ ਚੁੱਲ੍ਹਾ ਚਲਾਉਣਾ ਅੱਜ ਦੇ ਮਹਿੰਗਾਈ ਦੇ ਜ਼ਮਾਨੇ 'ਚ ਔਖਾ ਹੋਇਆ ਪਿਆ। ਨੌਜਵਾਨਾਂ ਨੂੰ ਨੌਕਰੀਆਂ ਮਿਲਣਗੀਆਂ, ਹਸਪਤਾਲ ਬਣ ਰਹੇ ਨੇ ਨਵੇਂ, ਸਕੂਲਾਂ ਦਾ ਰਿਜ਼ਲਟ ਬਹੁਤ ਵਧੀਆ ਆਉਣ ਲੱਗ ਗਏ, ਸਰਕਾਰੀ ਸਕੂਲਾਂ ਦੇ ਰਿਜ਼ਲਟ ਪ੍ਰਾਈਵੇਟ ਤੋਂ ਵਧੀਆ ਆਉਣ ਲੱਗ ਗਏ।
ਬਿਜਲੀ ਘਰਾਂ ਵਾਲੀ ਤੁਹਾਨੂੰ ਫ੍ਰੀ ਮਿਲਦੀ ਹੈ, ਖੇਤਾਂ ਵਾਲੀ ਫ੍ਰੀ ਵੀ ਹੈ ਤੇ ਨਾਲੇ ਦਿਨੇ ਵੀ ਆਉਂਦੀ ਹੈ। ਦਿਨੇ ਆਉਂਦੀ ਹੈ ਨਾ, ਹੁਣ ਤਾਂ ਨਹੀਂ ਰਾਤਾਂ ਨੂੰ ਸੱਪਾਂ ਦੀਆਂ ਸਿਰੀਆਂ ਮਿੱਧਣ ਦੀ ਲੋੜ, ਰਾਤਾਂ ਨੂੰ ਖੇਤਾਂ ਜਾਣ ਦੀ ਲੋੜ ਹੀ ਨਹੀਂ ਪੈਂਦੀ, ਦਿਨੇ ਹੀ ਬਿਜਲੀ ਇੰਨੀ ਆਉਂਦੀ ਹੈ। ਕੱਸੀਆਂ ਦਾ ਪਾਣੀ ਵੀ ਆ ਗਿਆ, ਖਾਲਿਆਂ ਦਾ ਪਾਣੀ ਆ ਗਿਆ। ਇਹ ਚੀਜ਼ਾਂ ਉਹੀ ਕਰ ਸਕਦਾ ਜਿਹਨੇ ਇਹ ਚੀਜ਼ਾਂ ਦੇਖੀਆਂ ਹੋਣ, ਹੰਢਾਈਆਂ ਹੋਣ। ਅਸੀਂ ਨੱਕੇ ਵੱਢੇ ਹੋਏ ਆ ਜੀ, ਅਸੀਂ ਰਾਤਾਂ ਨੂੰ ਇੰਜਣਾਂ ਦੇ ਸਲੈਂਸਰ ਮੂਹਰੇ ਮੱਛਰਦਾਨੀਆਂ ਲਾ ਕੇ ਸੁੱਤੇ ਹੋਏ ਆ ਜੀ। ਸਾਨੂੰ ਪਤਾ ਹੈ ਜੀ ਇਹਨਾਂ ਚੀਜ਼ਾਂ ਦਾ। ਇਹਨਾਂ ਨੂੰ ਕੀ ਪਤਾ ਹੈ? ਇਹ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਆ, ਇਹ ਤਾਂ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਆ। ਇਹਨਾਂ ਦੇ ਘਰਾਂ 'ਚ ਸੋਨੇ ਦੇ ਟੂਟੀਆਂ ਲੱਗੇ ਨੇ ਜਿਹਨਾਂ 'ਚੋਂ ਪਾਣੀ ਪੀਂਦੇ ਆ। ਇਹਨਾਂ ਨੂੰ ਗਰੀਬੀਆਂ ਦਾ ਕੀ ਪਤਾ? ਇਹਨਾਂ ਨੇ ਕਦੇ ਕੜਬ ਦੇ ਟਾਂਡੇ, ਚਰੀ ਦੇ ਟਾਂਡੇ ਕਿਤੇ ਕੁਤਰੇ ਹੋਣ ਤਾਂ ਪਤਾ ਲੱਗੇ ਗਰੀਬੀ ਕੀ ਹੁੰਦੀ ਹੈ। ਹੁਣ ਫਿਰਦੇ ਨੇ ਸਾਡੇ ਗੁਰੂ ਸਾਹਿਬ ਦੀ ਬਾਣੀ ਰੋਲਤੀ ਇਹਨਾਂ ਨੇ, ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਰੋਲਤੀ। ਉਹ ਦੂਜੇ ਕਾਂਗਰਸ ਵਾਲੇ ਨੇ ਉਹਨਾਂ ਨੇ ਟੈਂਕ ਚੜਾਤੇ। ਫੇਰ ਕਿਹੜੇ ਮੂੰਹ ਨਾਲ ਫਿਰਦੇ ਆ ਗਲੀਆਂ 'ਚ? ਯਾਰ ਮੈਂ ਕਮਾਲ ਮੰਨਦਾ ਇਹਨਾਂ ਦੀ ਹਿੰਮਤ ਹੀ, ਮੈਂ ਇਹਨਾਂ ਦੀ ਸ਼ਾਬਾਸ਼ ਦੇ ਨਾਂ ਵੀ ਹਜੇ ਵੀ ਫਿਰਦੇ ਹੋ ਤੁਸੀਂ ਐਡੇ ਐਡੇ ਪਾਪ ਕਰਕੇ। ਕਹਿੰਦੇ ਮਾਫ ਕਰ ਦਿਓ ਸਾਨੂੰ। ਉਹ ਭਾਈ ਮਾਫੀ ਗਲਤੀਆਂ ਦੀ ਹੁੰਦੀ ਹੈ, ਮਾਫੀ ਗੁਨਾਹਾਂ ਦੀ ਨਹੀਂ ਹੁੰਦੀ। ਗੁਨਾਹਾਂ ਦੀ ਸਜ਼ਾ ਹੁੰਦੀ ਹੈ। ਲੋਕ ਤਾਂ ਸਜ਼ਾ ਦੇਈ ਬੈਠੇ ਨੇ ਕਚਹਿਰੀਆਂ 'ਚ, ਲੋਕਾਂ ਦੀ ਕਚਹਿਰੀ 'ਚ ਸਜ਼ਾ ਮਿਲ ਗਈ। ਤਿੰਨ ਰਹਿ ਗਏ ਅਕਾਲੀ ਦਲ ਦੇ। 25 ਸਾਲ ਰਾਜ ਕਰਨ ਦੀ ਗੱਲ ਕਰਦੇ ਸੀ, 25 ਬੰਦੇ ਨਹੀਂ ਹੈਗੇ ਹੁਣ। ਇਧਰੋਂ ਉਧਰੋਂ ਕੈਂਡੀਡੇਟ ਲਿਆਉਣੇ ਪੈ ਰਹੇ ਨੇ, ਮਿੰਨਤਾਂ ਕਰਦੇ ਨੇ ਕੋਈ ਟਿਕਟ ਲੈ ਲਓ ਸਾਡੀ। ਅੱਜ ਤੱਕ ਕੁਝ ਵੀ ਨਹੀਂ। ਆ ਦੇਖੋ 2027 ਚ ਗਲੀਆਂ 'ਚ ਫਿਰਿਆ ਕਰਨਗੇ, ਕੋਈ ਟਿਕਟ ਲੈ ਲਓ, ਅਕਾਲੀ ਦਲ ਦੀ ਟਿਕਟ। ਲੋਕ ਕੁੰਡੇ ਲਾ ਲਿਆ ਕਰਨਗੇ, ਪਰੇ ਹੋ ਜਾਓ ਇੱਧਰ ਅਕਾਲੀ ਦਲ। ਇੱਕ ਦੂਜੇ ਨੂੰ ਫੋਨ ਕਰਕੇ ਦੱਸਾਂਗੇ ਇੱਧਰ ਤੁਹਾਡੇ ਕਨੀ ਆਉਂਦੇ ਫਿਰਦੇ ਨੇ, ਦੇਖੋ ਕਿਤੇ ਟਿਕਟ ਨਾ ਸੱਟ ਜਾਣ ਤੁਹਾਡੇ ਕੋਲ। ਆਹ ਹਾਲ ਹੋ ਜਾਣਾ ਇਹਨਾਂ ਦਾ। ਮੇਰੇ 32 ਦੰਦ ਨੇ, ਮੇਰੀਆਂ ਗੱਲਾਂ ਮੈਂ ਕਿਹਾ ਸੀ, ਮੈਨੂੰ ਪੱਤਰਕਾਰ ਨੇ ਪੁੱਛਿਆ ਸੀ 2019 ਚ, ਕਹਿੰਦੇ ਅਕਾਲੀ ਦਲ ਦਾ ਕੀ ਹਾਲ ਹੋਣਾ ਹੈ? ਮੈਂ ਕਿਹਾ 1920 ਚ ਸ਼ੁਰੂ, 219 ਚ ਖਤਮ, 99 ਸਾਲਾਂ ਲੀਜ਼ ਸੀ, ਮੈਂ ਕਿਹਾ ਖਤਮ ਹੋਣ ਲੱਗੀ ਇਹਨਾਂ ਦੀ ਬਸ। ਪਟਾ 99 ਸਾਲ ਦਾ। 1920 ਚ ਅਕਾਲੀ ਦਲ ਸ਼ੁਰੂ ਹੋਇਆ ਸੀ, 2019 ਚ ਖਤਮ ਹੋ ਗਿਆ ਜੀ। 99 ਮੰਨਦੇ ਨੇ ਪੂਰੇ। ਸੋ ਇਸ ਕਰਕੇ ਇਹਨਾਂ ਦੇ ਪਾਪਾਂ ਦੀ, ਇਹਨਾਂ ਦੀ ਕਰਤੂਤਾਂ ਦੀ ਲੋਕਾਂ ਨੂੰ ਜਦੋਂ ਅਸਲੀਅਤ ਪਤਾ ਲੱਗੀ ਤਾਂ ਇਹਨਾਂ ਦਾ ਮਾਵਾਂ ਭੈਣਾਂ ਖੜੀਆਂ ਨੇ, ਇਹਨਾਂ ਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਚੋਣ ਨਿਸ਼ਾਨ ਆਪਣਾ ਵਾਲਾ, ਕਿਉਂਕਿ ਇਹ ਤਾਂ ਸਵੇਰੇ ਸਵੇਰੇ 5 ਵਜੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਝਾੜੂ ਕਿੱਥੇ ਜੇ ਪਿਆ।
ਤੁਸੀਂ ਬਾਹਲਾ ਖੁਸ਼ ਨਾ ਹੋ, ਲੋੜ ਪੈ ਜੇ ਹੱਥ ਨੇ ਜੇ ਵੀ ਭਾਲ ਲੈਂਦੀਆਂ ਨੇ ਕਿੱਥੇ ਜੇ ਪਿਆ। ਕਰਦਾ ਸਫਾਈ ਹੋਈ ਆ ਉਹ, ਹੱਥ ਨੇ ਇੱਧਰਲੇ ਪਾਸੇ ਫੜਨਾ ਪੈਂਦਾ ਸਫਾਈ ਕਰਨ ਵਾਸਤੇ, ਸਵੇਰੇ ਦੂਜੇ ਪਾਸੇ ਫੜਨਾ ਪੈਂਦਾ ਸਫਾਈ ਕਰਨ ਦਾ, ਕਰਦਾ ਸਫਾਈ ਹੋਈ ਆ ਉਹ। ਸੋ ਇਸ ਝਾੜੂ ਨਾਲ ਇਹ ਰਾਜਨੀਤਿਕ ਗੰਦ ਸਾਫ਼ ਕਰਨਾ ਹੈ। ਆਓ ਇਕੱਠੇ ਹੋ ਕੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਈਏ। ਕੈਲੀਫੋਰਨੀਆ, ਲੰਡਨ, ਪੈਰਿਸ ਬਣਾਉਣ ਦੀ ਲੋੜ ਨਹੀਂ ਵੀਰੋ, ਪੰਜਾਬ ਹੀ ਬਣਾ ਲਈਏ। ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ, ਗੁਰੂ ਅਰਜਨ ਦੇਵ ਜੀ ਦੀ ਧਰਤੀ ਹੈ, ਬਾਬਾ ਬੁੱਢਾ ਜੀ ਦੀ ਧਰਤੀ ਹੈ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਧਰਤੀ ਹੈ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਧਰਤੀ ਹੈ। ਧਰਤੀ ਵੱਲੋਂ ਕੋਈ ਜਵਾਬ ਨਹੀਂ। ਆ ਜਿਹੜੇ ਧਰਤੀ ਨੂੰ ਗ੍ਰਹਿਣ ਲੱਗੇ ਸੀ, ਇਹਨਾਂ ਤੋਂ ਬਚ ਲਿਓ ਬਸ। ਇਹ ਨੇ ਸਭ ਤੋਂ ਵੱਡੇ ਗ੍ਰਹਿਣ ਇਸ ਧਰਤੀ ਨੂੰ ਲੱਗੇ ਹੋਏ। ਤਾਈਓ ਸਾਡੇ ਧੀਆਂ ਪੁੱਤ ਬਾਹਰਲੇ ਮੁਲਕਾਂ ਨੂੰ ਭੱਜੀ ਜਾਂਦੇ ਹਾਂ ਅਸੀਂ। 40-40 ਲੱਖ ਰੁਪਏ ਚੱਕੀ ਫਿਰਦੇ ਹਾਂ, ਮਾਂ ਦੀਆਂ ਬਾਲੀਆਂ ਵੇਚ ਕੇ, ਪਿਓ ਦੀ ਜ਼ਮੀਨ ਵੇਚ ਕੇ ਬਾਹਰਲੇ ਮੁਲਕ ਕੱਢ ਦਿੰਦੇ। ਹੁਣ ਉੱਥੇ ਵੀ ਰੌਲੇ ਪਏ ਪਏ ਨੇ, ਉਹ ਇੱਧਰ ਨੂੰ ਕੱਢਣ ਲੱਗ ਗਏ। ਕਿੱਥੇ ਜਾਵਾਂਗੇ? ਨਾ ਉੱਧਰ ਨਾ ਇੱਧਰ ਪੱਕੇ ਹੋਏ, ਨਾ ਉੱਧਰ ਪੱਕੇ ਹੋਏ, ਕਿੱਥੋਂ ਤੇ ਰਹਿ ਗਏ? ਆਪਾਂ ਆਪਦਾ ਹੀ ਘਰ ਠੀਕ ਕਰ ਲਈਏ। ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ, ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ। ਆਪਦੀ ਧਰਤੀ ਨੂੰ ਆਪ ਹੀ ਠੀਕ ਕਰ ਲਈਏ, ਹੋ ਜਾਂਗੇ, ਠੀਕ ਹੋ ਜਾਂਗੇ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਵੱਡੇ ਵੱਡੇ ਸੰਕਟਾਂ ਚੋਂ ਪੰਜਾਬ ਨਿਕਲਿਆ ਆ। ਆਹੀ ਬੇਨਤੀ ਕਰਨ ਤੁਹਾਨੂੰ ਆਇਆ ਕਿ 11 ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਤਾਂ ਵੋਟਾਂ ਪਾ ਕੇ ਘਰੇ ਆ ਜਾਓਗੇ, ਤੇ 14 ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਉਹ ਆਪਣੇ ਆਪਣੇ ਘਰੇ ਚਲੇ ਜਾਣਗੇ। ਜਿਹੜੇ ਫਿਰਦੇ ਨੇ ਅਕਾਲੀ ਕਾਂਗਰਸੀ ਦੇ, ਉਹ ਆਪਣੇ ਘਰੇ ਚਲੇ ਜਾਣਗੇ ਵੀ ਨਹੀਂ ਯਾਰ ਗੱਲ ਬਣਨੀ ਨਹੀਂ। ਸੋ ਇਸ ਕਰਕੇ ਆ ਮੀਡੀਆ ਵਾਲੇ ਵੀ ਖੜੇ ਨੇ, ਇਹ ਐਨਾਲਿਸਿਸ ਕਰਦੇ ਰਹਿੰਦੇ ਆ, ਲੋਕਾਂ 'ਚ ਫਿਰਦੇ ਰਹਿੰਦੇ ਆ। ਹਰੇਕ ਪਾਰਟੀ ਨੂੰ ਹੱਕ ਹੈ ਲੜਨ ਦਾ, ਆਪਦਾ ਆਪਦਾ ਏਜੰਡਾ ਰੱਖੋ। ਜਿਹੜਾ ਏਜੰਡਾ ਲੋਕਾਂ ਨੂੰ ਪਸੰਦ ਆ ਜਾਊਗਾ, ਲੋਕ ਉਹਨੂੰ ਸਵੀਕਾਰ ਕਰ ਲੈਂਦੇ ਆ ਜੀ, ਫਤਵਾ ਦੇ ਦਿੰਦੇ ਆ। ਲੋਕਾਂ ਦਾ ਫਤਵਾ ਸਿਰ ਮੱਥੇ। ਪਰ ਇਹ ਨਹੀਂ ਹੈਗਾ ਕਿ ਉਹਨਾਂ ਨੂੰ ਇਹ ਲੱਗੇ ਗਲਤਫਹਿਮੀ ਕਿ ਸ਼ਾਇਦ ਸਾਡੇ ਪਾਪ ਲੋਕ ਭੁੱਲ ਗਏ ਹੋਣਗੇ, ਹੁਣ ਸ਼ਾਇਦ ਹੁਣ ਸਾਨੂੰ ਮਾਫ ਕਰ ਦੇਣਗੇ। ਇਹ ਨਹੀਂ ਹੋ ਸਕਦਾ, ਕਿਉਂਕਿ ਲੋਕਾਂ ਨੇ ਬਹੁਤ ਸਾਰਾ ਹਾਰ ਪਾ ਕੇ ਦੇਖ ਲਏ, ਬਹੁਤ ਸਾਰੇ ਨਾਰੇ ਇਹਨਾਂ ਦੇ ਹੱਕ 'ਚ ਲਾ ਕੇ ਦੇਖ ਲਏ, ਪਰ ਇਹਨਾਂ ਨੇ ਕਦੇ ਲੋਕਾਂ ਦੇ ਹੱਕ 'ਚ ਨਹੀਂ ਕੋਈ ਗੱਲ ਕੀਤੀ। ਜਦੋਂ ਕੀਤੀ ਹੈ ਆਪਦੇ ਪਰਿਵਾਰਾਂ ਦੇ ਹੱਕ 'ਚ ਹੀ ਕੀਤੀ ਹੈ। ਚਿੱਟਾ ਇਹਨਾਂ ਨੇ ਫੈਲਾਇਆ, ਨਸ਼ਾ ਚਿੱਟਾ ਭਰ ਕੇ ਲੱਖਾਂ ਘਰਾਂ ਦੇ ਵਿੱਚ ਚਿੱਟੇ ਰੰਗ ਦੇ ਸੱਥਰ ਵਿਛਾਏ, ਲੱਖਾਂ ਸਾਡੀਆਂ ਮਾਵਾਂ ਭੈਣਾਂ ਦੀਆਂ ਕੁੰਡਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਇਹਨਾਂ ਨੇ। ਤੇ ਅੱਜ ਜਦੋਂ ਚਿੱਟੇ ਵਾਲੇ ਫੜ ਕੇ ਅਸੀਂ ਜੇਲ੍ਹਾਂ 'ਚ ਦਿੱਤੇ ਆ, ਤਾਂ ਇਹ ਅਕਾਲੀ ਕਾਂਗਰਸੀ ਉਹਨਾਂ ਦੇ ਹੱਕ 'ਚ ਬੋਲਦੇ ਆ ਵੀਰੋ। ਇੱਥੋਂ ਪਤਾ ਲੱਗ ਜਾਂਦਾ ਕਿੰਨੇ ਰਲੇ ਹੋਏ ਨੇ, ਸਾਰੇ ਉਹਨਾਂ ਦੇ ਹੱਕ 'ਚ ਬੋਲਦੇ ਆ।
ਆ ਜਿਹੜੇ ਵੱਡੇ ਵੱਡੇ ਫੜੇ ਅਸੀਂ, ਚਿੱਟੇ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ ਹੈ, ਉਹ ਮੈਨੂੰ ਕੋਈ ਕਹਿੰਦੇ ਪੱਤਰਕਾਰ, ਕਹਿੰਦੇ ਜੀ ਉਹਨਾਂ ਦੇ ਘਰ ਢਾਹੀ ਜਾਂਦੇ ਹੋ ਚਿੱਟੇ ਵਾਲਿਆਂ ਦੇ। ਉਹ ਮੈਂ ਕਿਹਾ ਓਏ ਸਾਰੇ ਪਿੰਡ ਦੇ ਘਰ ਬਰਬਾਦ ਕਰਕੇ ਤੇ ਆਪ ਤਿੰਨ ਮੰਜ਼ਲੀ ਕੋਠੀ ਪਾ ਕੇ ਕੋਈ ਚਿੱਟੇ ਦਾ ਤਸਕਰ ਉਹ ਤੇ ਦੀਪਮਾਲਾ ਕਰ ਲੈ, ਕਿਵੇਂ ਜਰ ਲਾਂਗੇ?
ਨੰਬਰ
ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਵੀਰੋ। ਲੋਕਾਂ ਦੇ ਖੂਨ ਨਾਲ ਪੈਸਾ ਕਮਾ ਕੇ ਤੁਸੀਂ ਤਿੰਨ ਮੰਜ਼ਲੀਆਂ ਕੋਠੀਆਂ ਪਾ ਲੀਆਂ, ਕੋਠੀਆਂ ਰਹਿੰਦੀਆਂ ਤੁਹਾਡੀਆਂ ਵੀ ਨਹੀਂ। ਫਿਰ ਇੱਥੇ ਹੀ ਹੈ ਨਰਕ ਸੁਰਗ, ਇੱਥੇ ਹੀ ਹਿਸਾਬ ਹੁੰਦੇ ਆ ਸਾਰੇ। ਜਿਹੜੇ ਇੱਥੋਂ ਹਿਸਾਬ ਨਹੀਂ ਕਰਨਗੇ ਉੱਥੇ ਹੋ ਜਾਂਦੇ ਆ, ਉੱਥੇ ਅਮਲਾਂ ਦੇ ਹੁੰਦੇ ਨੇ ਨਿਬੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਸੋ ਵੀਰੋ ਆਓ ਇਕੱਠੇ ਹੋ ਕੇ ਆਪਾਂ ਇਸ ਇਲਾਕੇ ਨੂੰ ਤਰੱਕੀਆਂ ਵੱਲ ਲੈ ਕੇ ਜਾਈਏ। ਇਸ ਹਾਂਜੀ ਤਾਂ ਦੱਸ, ਹਾਂਜੀ ਕੋਈ ਨਹੀਂ, ਕੋਈ ਸਾਰੇ ਜਿੱਥੇ ਜਿੱਥੇ ਸਾਨੂੰ ਪਤਾ ਲੱਗੀ ਜਾਂਦਾ ਉੱਥੇ ਉੱਥੇ ਕਰੀ ਜਾਂਦੇ ਕੰਮ। ਤੁਸੀਂ ਕੱਲ ਨੂੰ ਹੀ ਦੇਖਿਓ, ਤੁਸੀਂ ਦੱਸਤਾ ਕੋਈ ਗੱਲ ਨਹੀਂ, ਕੱਲ ਨੂੰ ਆ ਜਾਓ, ਤੁਸੀਂ ਫਿਕਰ ਨਾ ਕਰੋ। ਆਪਣੀ ਜੇਸੀਬੀ ਨਾ ਜਿਹੜੀ ਹੈ ਤੇ ਆਪਣੀ ਜੇਸੀਬੀ ਹੈ ਉਹ ਪੱਖਪਾਤ ਨਹੀਂ ਕਰਦੀ, ਉਹ ਤਾਂ ਜਿੱਥੇ ਕੋਈ ਥਿਆ ਗਿਆ ਉੱਥੇ ਚੱਲ ਪੈਂਦੀ ਹੈ। ਉਹ ਕੋਈ ਆਪਾਂ ਨੇ ਕਿਹੜਾ ਕੋਈ ਕਮਿਸ਼ਨ ਲੈਣਾ, ਆਪਾਂ ਤਾਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ। ਮੈਂ ਇੱਥੋਂ ਗੱਲ ਸ਼ੁਰੂ ਕੀਤੀ ਸੀ। ਸੋ 11 ਤਰੀਕ ਨੂੰ ਝਾੜੂ ਚਲਾ ਦਿਓ। ਉਸ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਹੈ, ਬਹੁਤ ਸਾਰੇ ਪਿੰਡਾਂ ਨੇ ਮੰਗ ਕੀਤੀ ਹੈ ਕਿ ਸਾਡਾ ਸਕੂਲ ਜਿਹੜਾ ਹੈ ਉਹ ਠੀਕ ਕਰਨ ਵਾਲਾ ਹੈ। ਸਕੂਲ ਠੀਕ ਹੋ ਰਹੇ ਨੇ। ਬੜੇ ਬੜੇ ਲੋਕ ਮੇਰੇ ਕੋਲੇ ਆ ਰਹੇ ਨੇ, ਲੋਕ ਇਹ ਕਹਿ ਰਹੇ ਨੇ ਜੀ ਬੜੀ ਮੁਸ਼ਕਲ ਨਾਲ ਸਾਡਾ ਖਹਿੜਾ ਛੁੱਟਿਆ। ਇੱਥੇ ਪਰਚਾ ਕਲਚਰ ਬਹੁਤ ਹੈ ਇਸ ਇਲਾਕੇ, ਘਰ ਘਰ ਪਰਚਾ ਹੋਇਆ ਹੋਇਆ, ਧੱਕਾ ਹੋਇਆ ਹੋਇਆ। ਕਹਿੰਦੇ ਸ਼ੁਕਰ ਹੈ ਜੀ ਹੁਣ ਖਹਿੜਾ ਛੁੱਟ ਗਿਆ, ਹੁਣ ਨਹੀਂ ਸਾਨੂੰ ਕੁਝ ਕਹਿੰਦਾ ਕੋਈ। ਸੋ ਵੀਰੋ ਤੰਗ ਕਰਕੇ, ਡਰਾ ਕੇ, ਧਮਕੀਆਂ ਦੇ ਕੇ ਵੋਟਾਂ ਲੈਂਦੇ ਰਹੇ ਆ। ਇਹ ਕੁੰਡੇ ਖੜਕਾ ਕੇ ਵੋਟਾਂ ਲੈਂਦੇ ਰਹੇ ਆ, ਅਸੀਂ ਕੁੰਡੇ ਖੜਕਾ ਕੇ ਵੋਟਾਂ ਲੈਂਦੇ। ਅਸੀਂ ਲੋਕਾਂ ਦੇ ਘਰ ਘਰ ਜਾ ਕੇ ਕੁੰਡੇ ਖੜਕਾਉਂਦੇ ਆ। ਸੋ ਆਓ ਇਕੱਠੇ ਹੋ ਕੇ ਆਪਾਂ ਚੌਕੀਦਾਰ ਬਣੀਏ, ਆਪਣੇ ਪਿੰਡਾਂ ਦੇ ਮਾਲਕ ਆਪ ਬਣੀਏ, ਪਿੰਡਾਂ ਦੀ ਰਾਖੀ ਆਪ ਕਰੀਏ। ਲੋਕਾਂ ਦਾ ਸਹਿਯੋਗ ਜਦੋਂ ਮਿਲ ਜਾਏ ਤਾਂ ਲਹਿਰ ਬਣ ਜਾਂਦੀ ਹੈ। ਆ ਯੁੱਧ ਨਸ਼ੇ ਵਿਰੁੱਧ ਜਿਹੜਾ ਚੱਲ ਰਿਹਾ ਉਹ 'ਚ ਲੋਕਾਂ ਦਾ ਸਹਿਯੋਗ ਹੈ। ਤੁਸੀਂ ਅੱਜ ਕਿਹਾ ਤੇ ਮੈਂ ਅੱਜ ਹੀ ਹੁਣੀ ਇਹ ਤੋਂ ਬਾਅਦ ਗੱਡੀ 'ਚ ਬਹਿ ਕੇ ਮੈਂ ਅੰਮ੍ਰਿਤਸਰ ਜਾਣਾ, ਅੰਮ੍ਰਿਤਸਰੋਂ ਮੈਂ ਦਿੱਲੀ ਜਾਣਾ, ਕੱਲ੍ਹ ਨੂੰ ਰਾਸ਼ਟਰਪਤੀ ਜੀ ਨੂੰ ਮਿਲਣਾ ਹੈ, ਸੱਦਾ ਪੱਤਰ ਦੇ ਕੇ ਆਉਣਾ। 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਆਪਾਂ ਉਹਨਾਂ ਦੀ ਸ਼ਹੀਦੀ ਪੁਰਬ ਮਨਾ ਰਹੇ ਹਾਂ, ਉਹਦੇ ਵਾਸਤੇ ਸੱਦਾ ਪੱਤਰ ਦੇ ਕੇ ਆਉਣਾ। ਮੈਂ ਜਾਂਦੇ ਹੋਏ ਗੱਲ ਕਰਦਾ ਤੇ ਇਹਦੇ ਤੇ ਕੋਈ ਕੋਡ ਆਫ ਕੰਡਕਟ ਨਹੀਂ ਚੱਲਦਾ। ਇਹ ਤਾਂ ਜਿੱਥੇ ਸਾਨੂੰ ਪਤਾ ਲੱਗੀ ਜਾਂਦਾ ਉੱਥੇ ਉੱਥੇ ਅਸੀਂ ਆਪਣਾ ਐਕਸ਼ਨ ਲਈ ਜਾਵਾਂਗੇ। ਤੇ ਕੱਲ੍ਹ ਨੂੰ ਜਾਂ ਪਰਸੋਂ ਤੁਸੀਂ ਵੀਡੀਓ ਪਾ ਦਿਓ ਵੀ ਢੰਡ ਪਿੰਡ ਦਾ, ਉਹ ਅਸੀਂ ਆਪੇ ਪਤਾ ਕਰ ਲਾਂਗੇ ਵੀ ਕਿੱਥੇ ਕਿੱਥੇ ਘਰ ਪਾਏ ਨੇ, ਕਿੱਥੇ ਕਿੱਥੇ ਉਹਨਾਂ ਦੇ ਮਹਿਲ ਨੇ, ਕਿੱਥੇ ਕਿੱਥੇ ਉਹਨਾਂ ਦੀਆਂ ਪ੍ਰਾਪਰਟੀਆਂ ਨੇ। ਮੈਂ ਤੁਹਾਨੂੰ ਕਹਤਾ ਵੀ ਕੋਈ ਨਹੀਂ ਬਚੂਗਾ ਜਿਹਨੇ ਪੰਜਾਬ ਦੀ ਜਵਾਨੀ ਨਾਲ ਧੋਖਾ ਕੀਤਾ, ਜਿਹਨੇ ਪੰਜਾਬ ਦੇ ਲੋਕਾਂ ਦੇ ਬਟੂਏ ਚੋਂ ਇੱਕ ਪੈਸਾ ਵੀ ਕੱਢਿਆ, ਉਹਦੇ ਕੋਈ ਹਮਦਰਦੀ, ਕੋਈ ਤਰਸ ਨਹੀਂ ਹੋਊਗਾ, ਉਦੋਂ ਤੇ ਸਖਤ ਕਾਰਵਾਈ ਹੋਊ।